ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਪਹਿਲੀ ਵਾਰ IPL ਦਾ ਮੈਚ ਦੇਖਣ ਮੋਹਾਲੀ ਮੁੱਲਾਂਪੁਰ ਦੇ ਨਵੇਂ ਸਟੇਡੀਅਮ ਦੇ ਵਿੱਚ। ਮੈਚ ਹੈਗਾ ਸੀ ਪੰਜਾਬ ਵਰਸਸ ਹੈਦਰਾਬਾਦ ਦਾ। ਬਾਬੇ, ਘਰੇ ਬਹਿ ਕੇ ਤਾਂ ਆਪਾਂ ਐਵੇਂ ਟੀਵੀ 'ਤੇ ਮੱਥਾ ਜਿਹਾ ਮਾਰੀ ਜਾਂਦੇ ਹਾਂ, ਜਿਹੜਾ ਲਾਈਵ ਦੇਖਣ ਦਾ ਮੈਚ ਦਾ ਮਾਹੌਲ ਆ ਨਾ, ਉਹ ਵੱਖਰਾ ਹੀ ਆ। ਵੈਸੇ ਤਾਂ ਸਾਡੀ ਟਿਕਟ ਹੈਗੀ ਸੀ ਉੱਪਰ, ਕਿਉਂਕਿ ਆਪਣੀ ਜੇਬ 1000 ਕੁ ਰੁਪਏ ਦਾ ਖਰਚਾ ਝੱਲਦੀ ਸੀ। ਆਪਣੇ ਕੋਲੇ ਟਿਕਟ ਹੈਗੀ ਸੀ 1000 ਰੁਪਏ ਦੀ। ਅਤੇ ਬਾਕੀ ਤੁਸੀਂ ਉੱਥੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਸਾਰੇ ਬਲੌਗ ਦੇ ਵਿੱਚ ਦੱਸੂਗਾ, ਸਾਰੀ ਵੀਡੀਓ ਜ਼ਰੂਰ ਦੇਖਿਓ। ਆਨੰਦ ਸੀ ਨਾ ਜਿਹੜਾ, ਉਹ ਤਾਂ ਐਂ ਪੀਕ 'ਤੇ ਸੀ, ਜਮਾਂ ਸਿਰਾ ਲੱਗਿਆ ਪਿਆ ਸੀ, ਮਾਹੌਲ ਵੀ ਪੂਰਾ ਗਰਮਾਇਆ ਹੋਇਆ ਹੋਇਆ ਸੀ। ਇੱਥੇ ਤਾਂ ਧਵਨ ਨੇ ਮੂਡ ਜਮਾਂ ਆਫ ਕਰਤਾ ਜਦੋਂ ਆਊਟ ਹੋ ਕੇ। ਬਾਈ ਮਿੱਤਰੋ, ਘਰੋਂ ਅਸੀਂ ਕਰ ਲਈ ਤਿਆਰੀ IPL ਦਾ ਮੈਚ ਦੇਖਣ ਲਈ। ਮੈਂ ਹੋ ਗਿਆ ਐਂ ਟਿਚਨ ਫਿਚਨ, ਆਹ ਦੇਖੋ ਤਿਆਰੀ ਵਿਆਰੀ ਪੂਰੀ ਫੁੱਲ ਆ। ਇਹ ਤੋਂ ਬਾਅਦ ਮੈਂ ਚੱਕੀਆਂ ਟਿਕਟਾਂ। ਟਿਕਟਾਂ 'ਤੇ ਇੱਕ ਗੱਲ ਯਾਦ ਆਉਂਦੀ ਆ, ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ, ਮੇਰੀ ਤੇ ਹੈਗੀ ਇਹ ਜੱਸੇ ਦੀ ਟਿਕਟ। ਜੱਸਾ ਕਾਫੀ ਟਾਈਮ ਜਿਹਾ ਲਾ ਰਿਹਾ ਸੀ, ਮੈਂ ਕਿਹਾ ਆ ਜਾ ਬਾਬੇ, ਆਪਣੀ 4-5 ਘੰਟਿਆਂ ਦੀ ਬਾਟ ਵੀ ਆ, ਜਾਣਾ ਵੀ ਆ ਆਪਾਂ ਮੈਚ ਦੇਖਣਾ। ਇਹ ਤੋਂ ਬਾਅਦ ਬਾਬੇ ਅਸੀਂ ਚੱਕੀ ਗੱਡੀ, ਗੱਡੀ ਚੱਕ ਕੇ ਸਿੱਧਾ ਅਸੀਂ 3-4 ਘੰਟਿਆਂ ਦੇ ਵਿੱਚ ਪਹੁੰਚ ਗਏ ਮੋਹਾਲੀ, ਕਿਉਂਕਿ 150 ਕਿਲੋਮੀਟਰ ਪੈ ਜਾਂਦਾ ਬਰਨਾਲੇ ਤੋਂ ਮੋਹਾਲੀ। ਬਾਬੇ, ਮੋਹਾਲੀ 'ਚ ਮੇਰਾ ਇੱਕ ਦੋਸਤ ਰਹਿੰਦਾ, ਮੈਨੂੰ ਉਹਨੇ ਇੱਕ ਰਾਏ ਦਿੱਤੀ, ਮੈਂ ਤੁਹਾਨੂੰ ਵੀ ਰਾਏ ਦਿੰਦਾ ਵੀ ਬਾਈ ਬਣ ਕੇ ਉੱਥੇ ਤੁਸੀਂ ਗੱਡੀ ਨਾ ਲੈ ਜਿਓ, ਗੱਡੀ ਦੇ ਵਿੱਚ ਜਾਮ ਲੱਗ ਜੂ। ਉੱਥੇ IPL ਦਾ IPL ਰਹਿ ਜੂ, ਤੁਸੀਂ ਤਾਂ ਜਾਮ ਦੇ ਵਿੱਚੋਂ ਨਹੀਂ ਨਿਕਲਣਾ 2 ਦਿਨ। ਬਾਈ ਬਣ ਕੇ ਉੱਥੇ ਆਪਦੀ ਗੱਡੀ ਨਾ ਲੈ ਜਾਇਓ, ਜੇ ਜਾਣਾ ਹੋਇਆ ਪਹਿਲਾਂ ਵਗ ਜਿਓ। ਆਹ ਦੇਖ ਲਓ ਇੱਥੇ ਕਿੰਨਾ ਕਰਾਊਡ ਆ ਯਾਰ। ਸਾਰਾ ਕੁਝ ਦੇਖਦੇ ਦਿਖਾਉਂਦੇ ਅਸੀਂ ਆਹ ਫਲੈਗ ਜੇ, ਜੱਸਾ ਕਹਿੰਦਾ ਮੈਂ ਟੀ ਸ਼ਰਟ ਲੈਣੀ ਆ, ਕਹਿੰਦਾ ਹਿੰਡ ਜੀ ਪੈ ਗਿਆ। ਮੈਂ ਕਿਹਾ ਚੱਲ ਮੈਂ ਇੱਕ ਫਲੈਗ ਲੈਣਾ। ਬਾਈ ਇੰਨੀ ਲੁੱਟ ਆ T2 ਸ਼ਰਟਾਂ 'ਚ, ਜਿਹੜੇ ਹੁੰਦੇ ਨੇ ਕਾਢੂ ਬੰਦੇ ਉਹ ਤਾਂ ਇਹਨਾਂ ਤੋਂ ਰੇਟ ਤੜਵਾ ਲੈਂਦੇ ਨੇ, ਨਹੀਂ ਤਾਂ ਬਾਈ ਇਹ ਬਾਹਲਾ ਲੁੱਟਦੇ ਨੇ ਅਤੇ ਬਚ ਕੇ ਰਹੋ। ਜੱਸੇ ਨੇ ਲੈ ਲਈ ਸੀ ਅਰਸ਼ਦੀਪ ਵਾਲੀ ਸ਼ਰਟ, ਹੁਣ ਨੱਚਦਾ ਜਾਂਦਾ ਪੂਰਾ ਖੁਸ਼ ਸੀ। ਅਤੇ ਆਹ ਬਾਈ ਇੱਥੇ ਝੰਡਾ ਝੁੰਡਾ ਜਿਹਾ ਛਾਪਦੇ ਨੇ, ਜਿਹੜੇ ਛਪਾਉਂਦੇ ਨੇ 50-50 ਰੁਪਏ ਲੈ ਲੈਂਦੇ ਨੇ। ਅਤੇ ਤੁਹਾਨੂੰ ਮੈਂ ਇੱਕ ਗੱਲ ਬਾਈ ਇੱਥੇ ਹੋਰ ਦੱਸਣੀ ਚਾਹੁੰਦਾ, ਐਡ ਕਰਨੀ ਚਾਹੁੰਦਾ, ਜੇ ਤੁਸੀਂ ਹੈ ਨਾ ਖਾਣਾ ਪੀਣਾ ਉਹ ਆਪਦਾ ਪਹਿਲਾਂ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਾ ਪੀ ਕੇ ਜਾਇਓ, ਨਹੀਂ ਦੀ ਤਾਂ ਜਿਹੜੀ 20 ਰੁਪਈਆਂ ਵਾਲੀ ਪਾਣੀ ਦੀ ਬੋਤਲ ਆ ਤੁਹਾਨੂੰ 150 ਦੀ ਅੰਦਰ ਮਿਲਣੀ ਆ, 50 ਰੁਪਈਆਂ ਵਾਲਾ ਬਰਗਰ 150 ਦਾ ਮਿਲਣਾ ਅਤੇ 20 ਰੁਪਈਆਂ ਵਾਲਾ ਬੱਤਾ ਉਹ 120 ਦਾ ਮਿਲਣਾ। ਬਾਈ ਖਾਣ ਪੀਣ 'ਚ ਤਾਂ ਇੰਨੀ ਲੁੱਟ ਆ, ਪਰ ਜਿਹੜੇ ਅੰਦਰ ਜਦੋਂ ਜਾਂਦਾ ਬੰਦਾ ਨਾ, ਇੰਨੇ ਪ੍ਰਬੰਧ ਸੁਰੱਖਿਅਤ ਨੇ ਵੀ ਟਿਕਟਾਂ ਐਂ ਚੈਕਿੰਗ ਕਰਕੇ ਆ ਮਸ਼ੀਨ ਜਿਹੀ ਚਲਾ ਦਿੰਦੇ ਨੇ, ਫਿਰ ਉਹ ਚੱਕਰ ਜਿਹਾ ਘੁੰਮਦਾ ਗਾ, ਫਿਰ ਬੰਦਾ ਅੰਦਰ ਜਾਂਦਾ ਗਾ। ਮਤਲਬ ਕਿ ਚੈਕਿੰਗ ਫੈਕਿੰਗ ਵਾਲੇ ਤਾਂ ਯਾਰ ਪੂਰੇ ਪ੍ਰਬੰਧ ਨੇ, ਜਾਅਲੀ ਬੰਦਾ ਤਾਂ ਕੋਈ ਵੜ ਹੀ ਨਹੀਂ ਸਕਦਾ, ਠੀਕ ਆ ਨਾ, ਨਾ ਕੋਈ ਗੰਦ ਮੰਦ ਅੰਦਰ ਲਿਜਾ ਸਕੇ। ਪੂਰੀ ਐਂ ਸਾਫ਼ ਸਫਾਈ ਆ ਸਟੇਡੀਅਮ 'ਚ ਪੂਰਾ। ਅੱਜ ਦੇ ਦਿਨ ਤਾਂ ਇੱਕ ਨੰਬਰ ਮਾਹੌਲ ਆ ਬਾਈ, ਬਾਥਰੂਮ ਬੂਥਰੂਮ ਪੂਰੇ ਬਣੇ ਹੋਏ ਨੇ। ਇਹ ਟਿਕਟ ਇਹਨਾਂ ਨੇ ਪਾੜ ਕੇ ਇੱਕ ਟਿਕਟ ਇੱਕ ਪਾਸਾ ਆਪਾਂ ਨੂੰ ਦੇ ਦਿੰਦੇ ਨੇ, ਇੱਦੋਂ ਬਾਅਦ ਟਿਕਟ ਦੀ ਕੋਈ ਚੈਕਿੰਗ ਨਹੀਂ ਹੁੰਦੀ, ਇੱਥੋਂ ਇੱਥੇ ਤੱਕ ਚੈਕਿੰਗ ਹੁੰਦੀ ਆ ਬਈ। ਇੱਦੋਂ ਬਾਅਦ ਜਿਹੜਾ ਗਰਾਊਂਡ ਦਾ ਮਾਹੌਲ ਸੀ ਨਾ ਯਾਰ, ਕਿਆ ਬਾਤਾਂ ਸੀ। ਆਹ ਦੇਖ ਲਓ ਪੂਰਾ ਐਂ ਪੂਰਾ ਯਾਰ, TV ਵਾਲੀ ਤਾਂ ਕੋਈ ਐਕਸਾਈਟਮੈਂਟ ਨਹੀਂ ਸੀ।
ਜੇ ਬੰਦੇ ਨੇ ਟਿਕਟ ਲੈਤੀ ਹੈ ਨਾ ਤਾਂ ਉਹਦਾ ਮੁੱਲ ਮੁੜਦਾ ਗਾ, ਇੰਨਾ ਨਜ਼ਾਰਾ ਆਉਂਦਾ ਮੈਚ ਦੇਖਣ ਦਾ। ਕਿੰਨੇ ਯਾਰ ਹੈ ਨਾ, ਦੇਖ ਬਾਈ ਮੇਰੇ ਨਾਲ ਮਿਲ ਗਿਆ ਇੱਥੇ ਨੱਚ ਨੱਚ ਅਸੀਂ। ਪਰ ਮੈਂ ਤਾਂ ਯਾਰ ਤੁਹਾਨੂੰ ਦੱਸਾਂ ਨਾ, ਮੈਂ ਤਾਂ ਹਟਿਆ ਹੀ ਨਹੀਂ ਨੱਚਣੋਂ, ਮੈਂ ਤਾਂ ਸਾਰਾ ਗਰਾਊਂਡ, ਕਿਉਂਕਿ ਯਾਰ ਦੇਖਣ ਹੀ ਗਏ ਸੀ ਆਪਾਂ, ਨਜ਼ਾਰੇ ਲੈਣ ਗਏ ਸੀ, ਹੋਰ ਕੀ ਕਰਨ ਗਏ ਸੀ। ਧਵਨ ਹੁਣੀਆਂ ਨੇ ਬਾਈ, ਜਤੇਸ਼ ਸ਼ਰਮੇ ਹੁਣੀਆਂ ਨੇ, ਆਪਣੇ ਓਪਨਰਾਂ ਨੇ, ਪ੍ਰਭ ਸਿਮਰਨ ਵਰਗਿਆਂ ਨੇ ਬਾਹਲੇ ਸਾਈਡ ਕੀਤੇ ਬਾਈ, ਮੱਥੇ 'ਤੇ ਹੱਥ ਮਾਰਦੇ ਸੀ ਵੀ ਬਾਈ ਹੁਣ ਨਹੀਂ ਕੁਛ ਬਣਦਾ। ਪਰ ਬਾਈ ਜਦੋਂ ਦੀ ਵਿੱਚ ਦੀ ਹੈ ਨਾ ਇੱਕ ਅੱਧਾ ਚੌਕਾ ਜਿਹਾ ਲੱਗਦਾ ਸੀ ਨਾ, ਫਿਰ ਜਿਹੜੀ ਗਰਾਊਂਡ ਦੀ ਤਸੱਲੀ ਕਰਾਉਂਦਾ ਸੀ ਗਰਾਊਂਡ, ਐਂ ਕੂਕਾਂ ਮਾਰ ਕੇ। ਆਹ ਦੇਖ ਹੁਣ ਨੱਚ ਨੱਚ ਅਸੀਂ ਵੀ ਦੂਹਰੇ ਹੋ ਜਾਂਦੇ ਜਦੋਂ ਚੌਕਾ ਛੱਕਾ ਵੱਜਦਾ ਸੀ।
ਬਾਈ ਦੋ ਬਾਲਾਂ 11 ਰਹਿ ਗਏ, ਜੇ ਛੱਕਾ ਵੱਜਿਆ ਪੰਜਾਬ ਮੈਚ ਜਿੱਤ ਜੂ।
ਇੱਕ ਵਾਰੀ ਹੁਣ ਤੁਸੀਂ ਆਹ ਕਰਾਊਡ ਦਾ ਜਿਹੜਾ ਰੌਲਾ ਹੁੰਦਾ ਨਾ ਉਹ ਸੁਣਿਓ, ਕਿੰਨਾ ਰੌਲਾ ਪੈ ਰਿਹਾ ਸੀ ਨਾ ਧਰਮ ਨਾਲ ਯਾਰ, ਨਜ਼ਾਰਾ ਬੰਨ੍ਹਿਆ ਪਿਆ ਸੀ। ਕਰਾਊਡ ਦਾ ਰੌਲਾ ਸੁਣਿਓ ਹੁਣ ਤੁਸੀਂ। ਲਾਸਟ 'ਤੇ ਬਾਈ ਪੰਜਾਬ ਮੈਚ ਹਾਰ ਹੀ ਗਿਆ, ਪਰ ਪੰਜਾਬ ਦੇ ਮੁੰਡਿਆਂ ਨੇ ਨਾ, ਸ਼ਸ਼ਾਂਕ ਸਿੰਘ ਅਤੇ ਆਸ਼ੂਤੋਸ਼ ਨੇ ਨਜ਼ਾਰਾ ਬੰਨ੍ਹਤਾ ਲਾਸਟ ਵਾਲੇ ਓਵਰ 'ਚ। ਮੈਚ ਦੇਖਣ ਦਾ ਨਜ਼ਾਰਾ ਆ ਗਿਆ। ਜਿਹੜਾ ਟਿਕਟਾਂ 'ਤੇ ਹਜ਼ਾਰ ਹਜ਼ਾਰ ਰੁਪਈਆ ਲਾਇਆ ਸੀ ਉਹਨਾਂ ਦਾ ਮੁੱਲ ਮੁੜ ਗਿਆ। ਬਾਈ ਇੱਦਾਂ ਦੇ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।